ਹਾਂਜੀ ਰਮਨ ਕੁਮਾਰ ਜੀ, ਕੱਲ੍ਹ ਜਿਹੜਾ ਤੁਹਾਡੇ ਖੰਡ ਵਾਲੇ ਵਿੱਚ ਮੰਦਿਰ ਸ਼੍ਰੀ ਠਾਕੁਰ ਦਵਾਰ ਵਿੱਚ ਹਮਲਾ ਹੋਇਆ, ਉਸ ਬਾਰੇ ਤੁਸੀਂ ਕੀ ਸੋਚ ਵਿਚਾਰ ਰੱਖਦੇ ਹੋ?
ਦੇਖੋ ਜੀ, ਮੈਂ ਪੰਜਾਬ ਤੋਂ ਬਾਹਰ ਹੈਗਾ। ਮੈਨੂੰ ਫੋਨ ਆਇਆ, ਮੈਸੇਜ ਆਇਆ, ਫਿਰ ਮੈਨੂੰ ਵੀਡੀਓ ਆਈ ਕਿ ਹਾਂਜੀ ਕਿ ਸ਼ੇਰਸ਼ਾਹ ਸੂਰੀ ਰੋਡ ਦੇ ਉੱਪਰ ਜਿਹੜਾ ਠਾਕੁਰ ਦਵਾਰ ਮੰਦਿਰ ਆ, ਉੱਤੇ ਗ੍ਰਨੇਡ ਹਮਲਾ ਹੋਇਆ। ਇਹ ਹਮਲਾ ਉਸ ਮੰਦਿਰ ਤੇ ਨਹੀਂ ਹੋਇਆ, ਇਹ ਸਾਡੇ ਸਨਾਤਨੀਆਂ ਦੇ ਦਿਲਾਂ ਤੇ ਹੋਇਆ। ਬੜੇ ਹੀ ਦੁੱਖ ਵਾਲੀ ਗੱਲ ਆ, ਜਿਹੜੀ ਚੀਜ਼ ਅਸੀਂ ਸੋਚ ਨਹੀਂ ਸਕਦੇ। ਜਿਹੜਾ ਕੰਮ ਮੁਗਲਾਂ ਵੇਲੇ ਹੁੰਦਾ ਰਿਹਾ, ਜਿਹੜਾ ਕੰਮ ਔਰੰਗਜ਼ੇਬ ਕਰਦਾ ਰਿਹਾ, ਸ਼ਾਹਜਹਾਂ ਕਰਦਾ ਰਿਹਾ, ਉਹ ਕੰਮ ਜਿਹੜਾ ਵਾ ਪੰਜਾਬ ਵਿੱਚ ਸਾਨੂੰ ਦੇਖਣ ਨੂੰ ਮਿਲਦਾ ਪਿਆ ਵਾ ਕਿ ਸਾਡੇ ਮੰਦਿਰ ਦੇ ਉੱਤੇ, ਜਿੱਥੇ ਅਸੀਂ ਸਵੇਰੇ ਜਾ ਕੇ ਨਤਮਸਤਕ ਹੁੰਦੇ ਆ, ਅਸੀਂ ਪਾਠ ਪੂਜਾ ਕਰਦੇ ਆ, ਭਗਵਾਨ ਦਾ ਨਾਮ ਲੈਂਦੇ ਆ, ਉੱਥੇ ਰਾਤੀ ਆ ਕੇ 1:30 ਵਜੇ ਮੋਟਰਸਾਈਕਲ ਦੇ ਉੱਪਰ ਆ ਕੇ ਗ੍ਰਨੇਡ ਸੁੱਟਦੇ ਨੇ। ਦੱਸੋ ਉਹਨਾਂ ਲੋਕਾਂ ਨੂੰ ਕੀ ਮਿਲੇਗਾ? ਕਿਸੇ ਦੀ ਦੁਸ਼ਮਣੀ ਕਿਸੇ ਬੰਦੇ ਨਾਲ ਹੋ ਸਕਦੀ ਆ, ਕਿਸੇ ਮਤਲਬ ਕਿ ਕਿਸੇ ਸਮਾਜ ਨਾਲ ਹੋ ਸਕਦੀ ਆ, ਮੰਦਿਰ ਦੇ ਉੱਪਰ ਹਮਲਾ, ਇਹ ਅਸੀਂ ਸਨਾਤਨੀ ਬਰਦਾਸ਼ਤ ਨਹੀਂ ਕਰਾਂਗੇ। ਮੈਂ ਦਿਲ ਦੀ ਗਹਿਰਾਈਆਂ ਨਾਲ ਕਹਿਣਾ ਪਿਆ ਵਾਂ ਕਿ ਮੈਂ ਬਾਹਰ ਕੰਮ ਤੇ ਆਇਆ ਵਾਂ ਤੇ ਮੈਂ ਇੰਨਾ ਕੁ ਦੁਖੀ ਆ ਇਸ ਚੀਜ਼ ਵੇਖ ਕੇ ਕਿ ਇਹ ਮੇਰੀ ਹੋਸ਼ ਦੇ ਵਿੱਚ ਮੈਂ ਇਹ ਕੰਮ ਜਿਹੜਾ ਵਾ ਅੰਮ੍ਰਿਤਸਰ 'ਚ ਪਹਿਲੀ ਵਾਰ ਦੇਖਦਾ ਪਿਆ ਵਾਂ। ਜਦੋਂ ਅੱਤਵਾਦ ਸੀ, ਜਦੋਂ ਪੰਜਾਬ ਵਿੱਚ ਲੋਕਾਂ ਨੂੰ ਘਰੋਂ ਕੱਢ ਕੇ ਮਾਰਿਆ ਗਿਆ, ਬੱਸਾਂ ਵਿੱਚੋਂ ਕੱਢ ਕੇ ਮਾਰਿਆ ਗਿਆ, ਹਜ਼ਾਰਾਂ ਲੋਕਾਂ ਨੂੰ ਪੰਜਾਬ ਚੋਂ ਮਾਰਿਆ ਗਿਆ, ਲੱਖਾਂ ਲੋਕ ਜਿਹੜੇ ਆ ਉਹ ਪੰਜਾਬ ਛੱਡ ਕੇ ਦੂਜੀਆਂ ਸਟੇਟਾਂ ਵਿੱਚ, ਦਿੱਲੀ ਵੱਲ ਚਲੇ ਗਏ। ਉਸ ਸਮੇਂ ਵੀ ਮੰਦਿਰ ਤੇ ਹਮਲਾ ਗ੍ਰਨੇਡ ਨਾਲ ਨਹੀਂ ਹੋਇਆ। ਇਹ ਪੰਜਾਬ ਸਰਕਾਰ ਦੀ ਬੜੀ ਤਕੜੀ ਨਾਕਾਮੀ ਆ। ਇਹ ਹਿੰਦੂਆਂ ਨੂੰ ਪ੍ਰਵੋਕ ਕਰਦੇ ਪਏ ਆ, ਹਿੰਦੂਆਂ ਨੂੰ ਕੁਝ ਕਾਰਵਾਈ ਕਰਨ ਤੇ ਉਕਸਾਉਂਦੇ ਪਏ ਆ ਕਿ ਹਿੰਦੂ ਆਪਣੇ ਗੁੱਸੇ 'ਚ ਆਣ ਤੇ ਕੋਈ ਗਲਤੀ ਕਰਨ। ਇਹ ਮੈਂ ਮੁੱਖ ਮੰਤਰੀ ਨੂੰ, ਭਗਵੰਤ ਮਾਨ ਨੂੰ ਤੇ ਆਮ ਆਦਮੀ ਪਾਰਟੀ ਨੂੰ ਕਹਿ ਦੇਣਾ ਚਾਹੁੰਦਾ ਵਾਂ ਕਿ ਜੇ ਆਪਣੇ ਕੰਮਾਂ ਤੋਂ ਤੁਸੀਂ ਬਾਜ਼ ਨਾ ਆਏ, ਜੇ ਇਹੋ ਜਿਹੇ ਕੰਮ ਤੁਹਾਡੀ ਸਰਕਾਰ ਵੇਲੇ ਹੋਏ ਤੇ ਤੁਹਾਨੂੰ ਸੀਟ ਤੇ ਦੂਰ ਦੀ ਗੱਲ ਆ, ਤੁਸੀਂ ਪੰਜਾਬ ਵਿੱਚ ਟਿਕ ਵੀ ਨਹੀਂ ਸਕਦੇ।
ਹਾਂਜੀ ਰਮਨ ਜੀ, ਜੇ ਪੰਜਾਬ ਵਿੱਚ ਬੀਜੇਪੀ ਦੀ ਸਰਕਾਰ ਹੁੰਦੀ ਤਾਂ ਤੁਸੀਂ ਕੀ ਕੁਝ ਕਰਦੇ?
ਦੇਖੋ ਜੀ, ਮੈਂ ਤੇ ਪਹਿਲੀ ਗੱਲ ਇਹ ਸੋਚਦਾ ਵਾਂ ਕਿ ਜੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਹੁੰਦੀ ਤੇ ਕਿਸੇ ਦੀ ਵੀ ਹਿੰਮਤ ਨਹੀਂ ਸੀ ਕਿ ਇਹ ਸਾਡੇ ਮੰਦਰਾਂ ਦੇ ਉੱਪਰ, ਸਾਡੇ ਗੁਰਦੁਆਰਿਆਂ ਦੇ ਉੱਪਰ ਕੋਈ ਰਾਤ ਬਰਾਤੇ ਹਮਲਾ ਕਰ ਦਿੰਦਾ। ਇਹ ਸਰਕਾਰ ਹੀ ਗੰਦੀ ਆ, ਸਰਕਾਰ ਹੀ ਨਿਕੰਮੀ ਆ ਕਿ ਸਰਕਾਰ ਦਾ, ਪ੍ਰਸ਼ਾਸਨ ਦਾ ਕਿਸੇ ਨੂੰ ਦੋ ਪੈਸੇ ਦਾ ਵੀ ਡਰ ਨਹੀਂ ਆ। ਉਹਨਾਂ ਦੇ ਖਲੜੇ 'ਚ ਡਰ ਹੁੰਦਾ ਤੇ ਮੰਦਿਰ ਤੇ ਹਮਲਾ ਕਰਨ ਵਾਲੇ ਸੋਚਦੇ ਕਿ ਪੰਜਾਬ ਵਿੱਚ 1 ਕਰੋੜ ਤੋਂ ਜ਼ਿਆਦਾ ਸਨਾਤਨੀ ਹਿੰਦੂ ਆ, ਉਹ ਸਾਡਾ ਕੀ ਹਾਲ ਕਰਨਗੇ। ਸਰਕਾਰ ਵੀ ਸੋਚਦੀ ਕਿ ਅਸੀਂ ਕਿਹੜੇ ਬੰਨੇ ਜਾਵਾਂਗੇ, ਜੇ ਸਾਰੇ ਸਨਾਤਨੀ, 1 ਕਰੋੜ ਸਨਾਤਨੀ ਇਕੱਠਾ ਹੁੰਦਾ ਵਾ ਤੇ ਅਸੀਂ ਕਿਹੜੇ ਬੰਨੇ ਜਾਵਾਂਗੇ। ਪਰ ਸਰਕਾਰ ਨੂੰ ਮੈਂ ਸਾਫ਼ ਦੱਸ ਦੇਣਾ ਚਾਹੁੰਦਾ ਵਾਂ, ਸਰਕਾਰ ਨੂੰ ਚਾਹੀਦਾ ਵਾ ਜਲਦੀ ਤੋਂ ਜਲਦੀ ਇਸ ਚੀਜ਼ ਦਾ ਹੱਲ ਕੱਢ ਲੇ। ਇਹ ਜ਼ਖਮ ਜਿਹੜਾ ਵਾ ਇਹਨੂੰ ਨਾਸੂਰ ਨਾ ਬਣਨ ਦੇਵੇ, ਨਾ ਸਨਾਤਨੀਆਂ ਨੂੰ ਗੁੱਸੇ ਵਿੱਚ ਆਉਣ ਦੇ, ਨਾ ਪੰਜਾਬ ਦਾ ਨੁਕਸਾਨ ਕਰਾਉਣ।
ਹਾਂਜੀ ਰਮਨ ਜੀ, ਪੰਜਾਬ ਵਿੱਚ ਕਿਹੋ ਜਿਹੇ ਹਾਲਾਤ ਨੇ ਹਿੰਦੂਆਂ ਵਾਸਤੇ?
ਹਾਲਾਤ ਤੁਹਾਨੂੰ ਦਿਖਦੇ ਪਏ ਨੇ, ਹਾਲਾਤ ਕਿਹੋ ਜਿਹੇ ਨੇ। ਹਾਲਾਤ ਪਹਿਲਾਂ ਤਾਂ ਮੈਂ ਸੋਚਦਾ ਸੀ ਕਿ ਹਾਲਾਤ ਪੂਰੇ ਪੰਜਾਬ ਵਾਸਤੇ ਮਾੜੇ ਨੇ, ਪੰਜਾਬ ਦੇ ਸਾਰੇ ਧਰਮਾਂ ਵਾਸਤੇ ਮਾੜੇ ਨੇ, ਸਾਡੇ ਬੱਚਿਆਂ ਵਾਸਤੇ ਮਾੜੇ ਨੇ, ਜਵਾਨੀ ਪੰਜਾਬ ਦੀ ਰੁਲਦੀ ਪਈ ਆ, ਨਸ਼ੇ 'ਚ ਹੀ ਸਾਡੇ ਬੇੜਾ ਗਰਕ ਹੁੰਦਾ ਪਿਆ, ਸਾਡੀ ਜਵਾਨੀ ਬਾਹਰ ਜਾਂਦੀ ਪਈ, ਕਾਰੋਬਾਰ ਖਤਮ ਹੋ ਗਿਆ, ਫਿਰੌਤੀਆਂ ਦੇ ਫੋਨ ਆਉਂਦੇ ਪਏ ਆ, ਮਹਿਲਾਵਾਂ ਸੁਰੱਖਿਅਤ ਨਹੀਂ ਹੈਗੀਆਂ, ਬੱਚੇ ਸੁਰੱਖਿਅਤ ਨਹੀਂ ਹੈਗੇ, ਸਕੂਲਾਂ ਦੇ ਵਿੱਚ ਡਰੱਗਸ ਵਿਕਦੀ ਪਈ ਆ, ਇਹ ਕੰਡੀਸ਼ਨ ਆ। ਪਰ ਇਹ ਜਿਹੜਾ ਨਵਾਂ ਕੰਮ ਜਿਹੜਾ ਹਿੰਦੂਆਂ ਦੇ ਮੰਦਿਰ ਤੇ, ਸਨਾਤਨੀਆਂ ਦੇ ਮੰਦਿਰ ਤੇ ਹਮਲਾ ਕੀਤਾ ਵਾ, ਇਹ ਹਮਲਾ ਜਿਹੜਾ ਵਾ, ਇਹ ਇੱਕ ਦੇਸ਼ ਤੇ ਹਮਲਾ ਕਰਨ ਵਾਲੀ ਗੱਲ ਹੈਗੀ ਆ ਕਿ ਹਾਂਜੀ, ਤੁਸੀਂ ਜਿਹੜੇ ਦੇਸ਼ 'ਚ 100 ਕਰੋੜ ਸਨਾਤਨੀ ਰਹਿੰਦੇ ਹੋ, ਉਸ ਦੇਸ਼ ਦੇ ਉੱਪਰ ਉਹਨਾਂ ਦੀ ਹੀ ਧਾਰਮਿਕ ਸਥਲ ਦੇ ਉੱਪਰ ਹਮਲਾ ਹੋ ਜੇ। ਇਹ ਹਮਲਾ ਕੋਈ ਅਣਜਾਣ ਬੰਦਾ ਨਹੀਂ ਕਰ ਸਕਦਾ, ਕੋਈ ਦੋ ਚਾਰ ਲੋਕ ਨਹੀਂ ਕਰਵਾ ਸਕਦੇ। ਇਹ ਹਮਲਾ ਕਰਵਾ ਸਕਦੀ ਆ ਸਰਕਾਰ, ਇਹ ਹਮਲਾ ਕਰਵਾ ਸਕਦੀਆਂ ਵਾ ਏਜੰਸੀਆਂ ਜਿਹੜੀਆਂ ਚਾਹੁੰਦੀਆਂ ਨੇ ਕਿ ਪੰਜਾਬ ਵਿੱਚ ਖਿਲਾਰਾ ਪਵੇ। ਜੋ ਸਨ 84 ਦੇ ਵਿੱਚ ਜੋ ਹਾਲਾਤ ਪੰਜਾਬ ਦੇ ਬਣੇ ਸੀ, ਜਿਵੇਂ ਇੱਥੇ ਅੱਤਵਾਦ ਫੈਲਿਆ ਸੀ, ਜਦੋਂ ਪੰਜਾਬ ਵਿੱਚ ਹਾਲਾਤ ਮਾੜੇ ਹੋਏ ਸੀ, ਜਦੋਂ ਅੱਤਵਾਦ ਪੰਜਾਬ ਵਿੱਚ ਸੀ, ਪੰਜਾਬ ਨੇ ਅੱਤਵਾਦ ਦਾ 10, 15, 20 ਸਾਲ ਜਿਹੜਾ ਸਾਹਮਣਾ ਕੀਤਾ ਵਾ। ਪੰਜਾਬ ਵਿੱਚ ਹਿੰਦੂ ਮਾਰੇ ਗਏ, ਵੱਢੇ ਗਏ, ਪੰਜਾਬ ਵਿੱਚ ਘਰਾਂ ਵਿੱਚੋਂ ਕੱਢ ਕੇ ਹਿੰਦੂਆਂ ਨੂੰ ਗੋਲੀਆਂ ਮਾਰੀਆਂ ਗਈਆਂ, ਪੰਜਾਬ ਵਿੱਚ ਬੱਸਾਂ ਚੋਂ ਕੱਢ ਕੇ ਹਿੰਦੂਆਂ ਨੂੰ ਮਾਰਿਆ ਗਿਆ। 35-37 ਹਜ਼ਾਰ ਜਿਨ੍ਹਾਂ ਦਾ ਰਿਕਾਰਡ ਆ, ਹਿੰਦੂਆਂ ਨੂੰ ਮਾਰਿਆ ਗਿਆ ਤੇ ਲੱਖਾਂ ਹਿੰਦੂ ਵਿਸਥਾਪਿਤ ਹੋ ਗਏ। ਸਾਰੇ ਪਿੰਡ ਪੰਜਾਬ ਦੇ ਜਿਹੜੇ ਹਿੰਦੂਆਂ ਨਾਲ ਆਬਾਦ ਸੀ, ਜਿੱਥੇ ਹਿੰਦੂ ਖੇਤੀਬਾੜੀ ਕਰਦੇ ਸੀ, ਪੈਲੀਆਂ ਉਹਨਾਂ ਕੋਲ, ਜ਼ਮੀਨਾਂ ਉਹਨਾਂ ਕੋਲ ਸੀ, ਉਹ ਹਿੰਦੂ ਪਿੰਡਾਂ ਵਿੱਚੋਂ ਖਾਲੀ ਹੋ ਗਏ, ਦੂਜੀਆਂ ਸਟੇਟਾਂ ਚਲੇ ਗਏ ਜਾਂ ਸ਼ਹਿਰਾਂ ਵਿੱਚ ਆ ਗਏ, ਦਿੱਲੀ ਚਲੇ ਗਏ। ਉਸ ਸਮੇਂ ਵੀ ਕਿਸੇ ਮੰਦਿਰ ਦੇ ਉੱਪਰ ਗ੍ਰਨੇਡ ਨਹੀਂ ਸੁੱਟੇ ਗਏ ਸੀ। ਇਹ ਪੰਜਾਬ ਸਰਕਾਰ ਦੀ ਬੜੀ ਵੱਡੀ ਨਾਕਾਮੀ।
Raman Chheharta ਜੀ, ਤੁਸੀਂ ਕੀ ਚਾਹੁੰਦੇ ਹੋ ਕਿ ਹਿੰਦੂਆਂ ਨੂੰ ਜੋ ਕਰਨਾ ਚਾਹੀਦਾ ਜੋ ਉਹਨਾਂ ਦੀ ਹੋਂਦ ਬਚ ਸਕੇ?
ਦੇਖੋ ਜੀ, ਪੰਜਾਬ ਸਰਕਾਰ ਦੇ ਨਾਲ ਨਾਲ ਮੈਂ ਆਪਣੇ ਹਿੰਦੂ ਸਨਾਤਨੀ ਵੀਰਾਂ ਨੂੰ ਕਹਿਣਾ ਚਾਹਾਂਗਾ ਕਿ ਤੁਸੀਂ 100 ਕਰੋੜ ਜੇ, ਅਸੀਂ 100 ਕਰੋੜ ਆ। ਸਾਡਾ ਦੁਨੀਆ ਦੇ ਵਿੱਚ, ਦੁਨੀਆ ਦੇ 200 ਲਗਭਗ ਦੇਸ਼ ਆ, ਉਹਨਾਂ ਵਿੱਚ ਸਾਡਾ ਇੱਕੋ ਹੀ ਦੇਸ਼ ਆ ਭਾਰਤ, ਜਿਹਨੂੰ ਕਿ ਅੱਗੇ ਜਿਹਦਾ ਲਗਭਗ ਦੋ ਗੁਣਾ ਹਿੱਸਾ ਭਾਰਤ ਦਾ ਜਿਹੜਾ ਵਾ ਉਹ ਵੰਡਿਆ ਜਾ ਚੁੱਕਿਆ ਵਾ। ਉਹ ਅਫਗਾਨਿਸਤਾਨ, ਪਾਕਿਸਤਾਨ, ਬੰਗਲਾਦੇਸ਼, ਕਈ ਦੇਸ਼ ਚੋਂ ਨਿਕਲ ਚੁੱਕੇ ਆ। ਹਿੰਦੂ ਜਿੱਥੇ ਜਿੱਥੇ ਘਟਿਆ ਵਾ, ਉਹ ਜਿਹੜਾ ਵਾ ਜਗ੍ਹਾ ਵਾ, ਉਹ ਸਾਨੂੰ ਛੱਡਣੀ ਪਈ। ਔਰ ਜਦ ਤੱਕ ਤੁਸੀਂ ਇਕਜੁੱਟ ਨਹੀਂ ਹੁੰਦੇ, ਜਦੋਂ ਤੱਕ ਤੁਸੀਂ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਸਨਾਤਨ ਦੀ ਸਿੱਖਿਆ ਨਹੀਂ ਦਿੰਦੇ, ਸ਼ਸਤਰ ਦੀ ਸਿੱਖਿਆ ਨਹੀਂ ਦਿੰਦੇ, ਆਪਣੇ ਧਰਮ ਦੇ ਪ੍ਰਤੀ ਜਾਗਰੂਕ ਨਹੀਂ ਕਰਦੇ, ਆਪਣੇ ਧਰਮ ਨਾਲ ਜੋੜਦੇ ਨਹੀਂ, ਸਨਾਤਨੀ ਹੋਣ ਤੇ ਗੌਰਵ ਮਹਿਸੂਸ ਨਹੀਂ ਕਰਦੇ, ਰੋਜ਼ ਆਪਣੇ ਬੱਚਿਆਂ ਨੂੰ ਮੰਦਿਰ ਨਹੀਂ ਲੈ ਕੇ ਜਾਂਦੇ, ਧਾਰਮਿਕ ਸਿੱਖਿਆ ਨਹੀਂ ਦਿੰਦੇ, ਉਦੋਂ ਤੱਕ ਹਿੰਦੂ ਮਰਦਾ ਰਹੇਗਾ, ਵੱਢਦਾ ਰਹੇਗਾ, ਵੱਢਿਆ ਜਾਂਦਾ ਰਹੇਗਾ, ਸਾਡੇ ਮੰਦਿਰਾਂ ਤੇ ਹਮਲਾ ਹੁੰਦਾ ਰਹੇਗਾ। ਸਰਕਾਰ ਸਾਨੂੰ ਬਚਾ ਨਹੀਂ ਸਕਦੀ। ਸਰਕਾਰ ਆਪਣਾ ਕੰਮ ਉਹਨੂੰ ਸਹੀ ਤਰ੍ਹਾਂ ਕਰਨਾ ਚਾਹੀਦਾ ਵਾ, ਪਰ ਸਰਕਾਰ ਵੀ ਉਹਦੀ ਗੱਲ ਕਰਦੀ ਹੈ ਜਿਹਦੇ 'ਚ ਆਪਣੇ 'ਚ ਪਾਵਰ ਹੈ, ਜਿਹੜਾ ਆਪ ਤਾਕਤਵਰ ਹੈ। ਇਹ ਸਾਡਾ ਪਰਿਵਾਰ ਆ, ਇਹ ਸਾਡਾ ਸਮਾਜ ਆ, ਇਹ ਸਾਡਾ ਦੇਸ਼ ਆ। ਜੇ ਅਸੀਂ ਆਪਣੇ ਦੇਸ਼ ਵਿੱਚ ਰਹਿੰਦੇ ਆਪਣੀ ਰੱਖਿਆ ਨਹੀਂ ਕਰ ਸਕਦੇ ਸਨਾਤਨੀ, ਤੇ ਫਿਰ ਸਾਨੂੰ ਸਾਡੇ ਮੰਦਿਰ ਵਾਂਗੂ, ਜਿਵੇਂ ਸਾਡੇ ਮੰਦਿਰ 'ਚ ਬੰਬ ਸੁੱਟੇ ਜਾਂਦੇ ਆ, ਤੇ ਸਾਡੇ ਉੱਪਰ ਹੀ ਬੰਬ ਸੁੱਟੇ ਜਾਣੇ ਚਾਹੀਦੇ ਆ। ਸਾਡੇ ਦੇਸ਼ ਵਿੱਚ ਜਦੋਂ ਮੁਗਲ ਆਏ ਆ, ਸਾਨੂੰ ਵੱਢਿਆ ਗਿਆ, ਕੱਟਿਆ ਗਿਆ, ਮਾਰਿਆ ਗਿਆ।
ਉਹਨਾਂ ਸਾਡੇ ਮੰਦਿਰ ਤੋੜੇ। ਤੇ ਇਹ ਜਿਹੜੀ ਨਵੀਂ ਲੀਲਾ ਜਿਹੜੀ ਆ, ਜਿਹੜੀ 300-400 ਸਾਲ ਬਾਅਦ, ਮੁਗਲਾਂ ਤੋਂ ਬਾਅਦ ਅੱਜ ਨਵੀਂ ਲੀਲਾ ਜਿਹੜੀ ਆ, ਗ੍ਰਨੇਡ ਸਾਡੇ ਮੰਦਿਰ ਸੁੱਟਿਆ ਗਿਆ ਵਾ। ਇਹ 'ਚ ਮੈਂ ਆਪਣੇ ਸਨਾਤਨੀ ਭਰਾਵਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਸਾਡੀ ਵੀ ਕਮਜ਼ੋਰੀ ਆ ਇਕਜੁੱਟ ਹੋਣਾ, ਸਨਾਤਨ ਤੇ ਗਰਵ ਕਰਨਾ, ਮੰਦਰਾਂ ਨਾਲ, ਧਾਰਮਿਕ ਸਥਾਨਾਂ ਨਾਲ ਜੁੜਨਾ ਤੇ ਤਕੜੇ ਹੋ ਕੇ ਜੁੜਨਾ।
ਹੁਣ ਪੰਜਾਬ ਸਰਕਾਰ ਨੂੰ ਕੀ ਐਕਸ਼ਨ ਲੈਣਾ ਚਾਹੀਦਾ ਹੈ?
ਪੰਜਾਬ ਸਰਕਾਰ ਤੇ ਮੈਂ ਤਾਂ ਸੋਚਦਾ ਜੀ ਕੋਈ ਐਕਸ਼ਨ ਨਹੀਂ ਲੈ ਸਕਦੀ। ਜੇ ਪੰਜਾਬ ਸਰਕਾਰ ਐਕਸ਼ਨ ਲੈਣ ਜੋਗੀ ਹੁੰਦੀ, ਜੇ ਪੰਜਾਬ ਸਰਕਾਰ ਕੋਲ ਪਾਵਰ ਹੁੰਦੀ, ਜੇ ਭਗਵੰਤ ਮਾਨ ਪੰਜਾਬ ਨੂੰ ਦਿਲੋਂ ਪਿਆਰ ਕਰਦਾ ਹੁੰਦਾ, ਜੇ ਭਗਵੰਤ ਮਾਨ ਪੰਜਾਬ ਦੇ ਲੋਕਾਂ ਨਾਲ, ਪੰਜਾਬੀਆਂ ਨਾਲ ਤੇ ਪੰਜਾਬੀਆਂ ਦੇ ਨਾਲ ਨਾਲ ਪੰਜਾਬੀ ਹਿੰਦੂਆਂ ਨਾਲ, ਪੰਜਾਬੀ ਸਨਾਤਨੀ ਹਿੰਦੂਆਂ ਨਾਲ ਵੀ ਪਿਆਰ ਕਰਦਾ ਹੁੰਦਾ ਤੇ ਇਹ ਕੰਮ ਨਹੀਂ ਸੀ ਹੋਣਾ। ਪੰਜਾਬ ਸਰਕਾਰ ਸਿਰਫ ਦੇਖਦੀ ਆ ਆਪਣੀ ਕੁਰਸੀ ਕਿ ਉਹ ਕੁਰਸੀ ਕਿਸ ਤਰ੍ਹਾਂ ਬਚਣੀ ਆ। ਅੱਜ ਪਰਮਾਤਮਾ ਨਾ ਕਰੇ ਕਿ ਕਿਸੇ ਗੁਰਦੁਆਰੇ ਤੇ ਹਮਲਾ ਹੁੰਦਾ ਤੇ ਅੱਜ 10 ਮਿੰਟਾਂ ਦੇ ਵਿੱਚ ਸਾਰਾ ਪੰਜਾਬ ਬੰਦ ਹੋ ਜਾਣਾ ਸੀ, 10 ਮਿੰਟਾਂ ਦੇ ਵਿੱਚ। ਮੈਂ ਕਦੀ ਨਹੀਂ ਚਾਹੁੰਦਾ ਕਿ ਗੁਰਦੁਆਰਾ ਮੰਦਿਰ ਅਲੱਗ ਆ। ਮੈਂ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦਾ ਵਾਂ। ਮੈਂ ਸ਼ਾਇਦ ਉਨੀ ਵਾਰੀ ਮੰਦਿਰ ਨਹੀਂ ਗਿਆ ਜਿੰਨੀ ਵਾਰੀ ਗੁਰਦੁਆਰੇ ਗਿਆ ਵਾਂ, ਕਿਉਂਕਿ ਸਿੱਖ ਵੀ ਸਾਡੇ ਨੇ, ਹਿੰਦੂ ਵੀ ਸਾਡੇ ਨੇ। ਪਰ ਮੈਨੂੰ ਮਾਣ ਆ, ਮੈਨੂੰ ਮਾਣ ਆ ਮੈਨੂੰ ਮੇਰੇ 10 ਗੁਰੂਆਂ ਤੇ, ਤੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਤੇ, ਜਿਨ੍ਹਾਂ ਨੇ ਇਹੋ ਜਿਹੀ ਕੌਮ ਬਣਾਈ ਆ ਜਿਹੜੀ ਆਪਣੇ ਧਰਮ ਤੇ ਸਟੈਂਡ ਲੈਂਦੀ ਆ, ਆਪਣੇ ਧਰਮ ਵਾਸਤੇ ਖਲੋ ਜਾਂਦੀ ਆ, ਮਰ ਜਾਂਦੀ ਆ ਜਾਂ ਮਾਰ ਦਿੰਦੀ ਆ, ਘਰ ਨਹੀਂ ਬੈਠ ਜਾਂਦੀ। ਮੈਨੂੰ ਅੱਜ ਵੀਰ ਜੀ ਇੰਨੀ ਤੰਗੀ ਆਈ, ਮੈਂ ਬਾਹਰ ਆਇਆ ਹਾਂ, ਮੈਂ ਦੇਖਿਆ ਕਿ ਇਕੱਲੀ ਭਾਰਤੀ ਜਨਤਾ ਪਾਰਟੀ ਦੇ ਲੋਕ ਜਾ ਕੇ ਉੱਥੇ ਜਿਹੜਾ ਧਰਨਾ ਲਾਉਂਦੇ ਪਏ ਆ, ਰੌਲਾ ਪਾਉਂਦੇ ਪਏ, ਸਾਡੇ ਮੰਦਿਰ ਤੇ ਕਿਉਂ ਹਮਲਾ ਹੋਇਆ? ਖੰਡ ਵਾਲੇ ਚੌਂਕ 'ਚ ਬੈਠੇ ਹੋਏ ਆ। ਕੀ ਕਾਂਗਰਸ ਦੇ ਲੋਕ ਹਿੰਦੂ ਨਹੀਂ ਆ? ਕੀ ਆਮ ਆਦਮੀ ਪਾਰਟੀ ਦੇ ਲੋਕ ਨੇ, ਉਹਨਾਂ ਵਿੱਚ ਹਿੰਦੂ ਨਹੀਂ ਆ? ਕਹਿਣ ਦਾ ਭਾਵ ਆ ਕਿ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੋਕ ਆ, ਉਹੋ ਹੀ ਮੰਦਿਰਾਂ ਨਾਲ ਪਿਆਰ ਕਰਦੇ ਆ, ਉਹੋ ਹੀ ਰਾਮ ਨਾਲ ਪਿਆਰ ਕਰਦੇ ਆ। ਸ਼ਰਮ ਆਉਣੀ ਚਾਹੀਦੀ, ਸ਼ਰਮ ਉਹਨਾਂ ਲੋਕਾਂ ਨੂੰ ਜਿਹੜਾ ਪਾਰਟੀਆਂ ਕਰਕੇ ਆਪਣੇ ਮੰਦਿਰ ਦੀ, ਸਨਾਤਨ ਦੀ ਗੱਲ ਨਹੀਂ ਕਰਦੇ। ਜਿਹੜੇ ਲੋਕ ਆਪਣੇ ਧਰਮ ਨੂੰ ਛੱਡ ਦਿੰਦੇ ਆ, ਉਹਨਾਂ ਦਾ ਅਸਤਿਤਵ ਖਤਮ ਹੋ ਜਾਂਦਾ। ਕਹਿੰਦੇ ਆ, ਧਰਮ ਬਿਨਾ ਨਾ ਰਾਜ ਚੱਲੇ ਤੇ ਰਾਜ ਬਿਨਾ ਸਭ ਦਲੇ ਮਲੇ। ਜੇ ਧਰਮ ਚੱਲੇਗਾ, ਧਰਮ ਦੀ ਗੱਲ ਕਰਾਂਗੇ, ਧਰਮ ਦੇ ਅਨੁਸਾਰ ਚੱਲਾਂਗੇ, ਆਪਣੇ ਧਾਰਮਿਕ ਸਥਾਨਾਂ ਦੀ ਰੱਖਿਆ ਕਰਾਂਗੇ ਤੇ ਸਾਡਾ ਰਾਜ ਵੀ ਆ ਜਾਏਗਾ ਤੇ ਅਸੀਂ ਦਲੇ ਮਲੇ ਵੀ ਨਹੀਂ ਜਾਵਾਂਗੇ। ਅਸੀਂ ਦਲੇ ਮਲੇ ਔਰੰਗਜ਼ੇਬ ਤੋਂ ਜ਼ਮਾਨੇ ਜਾਂਦੇ ਪਏ ਆ ਤੇ ਅੱਜ ਵੀ ਸਾਡੀ ਕੰਡੀਸ਼ਨ ਉਹੀ ਆ। ਤੇ ਮੈਂ ਹਿੰਦੂਆਂ ਨੂੰ ਸਨਾਤਨ ਕਹਿ ਦੇਣਾ ਚਾਹੁੰਦਾ ਵਾਂ ਕਿ ਤੁਹਾਡੇ ਕੋਲ ਲਾਸਟ ਸਮੇਂ ਹੈਗਾ ਜੇ, ਤੁਹਾਡਾ ਦੇਸ਼ ਦੇ ਅੱਗੇ 20 ਹਿੱਸੇ ਹੋ ਚੁੱਕੇ ਆ। ਜੇ ਹਜੇ ਵੀ ਤੁਸੀਂ ਨਾ ਸੁਧਰੇ, ਹਜੇ ਵੀ ਆਪਣੀਆਂ ਕੋਠੀਆਂ, ਕਾਰਾਂ, ਆਪਣੀਆਂ ਨੌਕਰੀਆਂ, ਆਪਣੀਆਂ ਦੁਕਾਨਾਂ ਦੇਖਦੇ ਰਹੇ ਤੇ ਧਰਮ ਵੱਲ ਧਿਆਨ ਨਾ ਦਿੱਤਾ ਤੇ ਤੁਸੀਂ ਮਾਰੇ ਜਾਓਗੇ, ਜਾਂ ਤੇ ਕਨਵਰਟ ਹੋ ਜਾਓਗੇ ਤੇ ਜਾਂ ਮਾਰੇ ਜਾਓਗੇ।